ਜੈ ਮਾਤਾ ਦੀ, ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਅੱਜ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਬਾਅਦ ਅਸੀਂ ਟ੍ਰੇਨ ਦੇ ਵਿੱਚ ਅ, ਸਫ਼ਰ ਕਰਿਆ ਤੇ ਜਾ ਕਿੱਥੇ ਰਹੇ ਹਾਂ? ਮਾਤਾ ਦੇ ਦਰਬਾਰ, ਜੋ ਕਿ ਸ਼ੇਰਾਂ ਵਾਲੀ ਮਾਤਾ ਦਾ ਦਰਬਾਰ ਨੈਣਾ ਦੇਵੀ ਹੈ। ਤੇ ਅੱਜ ਟ੍ਰੇਨ ਜਿਸ ਤਰ੍ਹਾਂ ਕਿ ਅੱਗੇ ਰੋਜ਼ ਟਾਈਮ ਤੇ ਆਉਂਦੀ ਹੈ, ਤਾਂ ਛੇ ਵਜੇ ਟ੍ਰੇਨ ਆਣੀ ਸੀ ਤੇ ਸੱਤ ਵਜੇ ਟ੍ਰੇਨ ਆਈ ਹੈ। ਤੁਹਾਨੂੰ ਦਿਖਾਉਂਦੇ ਹਾਂ ਪੂਰੀ ਯਾਤਰਾ।
ਜਿਵੇਂ ਕਿ ਟਾਈਟਲ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਪੰਦਰਾਂ ਤੋਂ ਵੀਹ ਸਾਲ ਬਾਅਦ ਕਿਤੇ ਧਾਰਮਿਕ ਸਥਾਨ ਤੇ ਟ੍ਰੇਨ ਰਾਹੀਂ ਯਾਤਰਾ ਕਰਨ ਦਾ ਦਿਲ ਬੜਾ ਕਰਦਾ ਸੀ, ਕਿਉਂਕਿ ਬਚਪਨ ਯਾਦ ਆ ਜਾਵੇ। ਪਰ ਜਦੋਂ ਰੇਲਵੇ ਸਟੇਸ਼ਨ ਤੇ ਪੁੱਜੇ ਤਾਂ ਪਹਿਲਾਂ ਤਾਂ ਕਾਫੀ ਮਨੋਰੰਜਨ ਹੋਇਆ, ਕਿਉਂਕਿ ਕੁਰਾਲੀ ਸ਼ਹਿਰ ਦੇ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਬੰਦਰ ਬੜੇ ਮਸਤੀ ਕਰਦੇ ਨੇ ਅਤੇ ਬੰਦਰ ਕਾਫੀ ਛੇੜੇ ਤੇ ਬਾਅਦ ਦੇ ਵਿੱਚ ਇੱਕ ਹੋਰ ਬੰਦਰ ਮਿਲਿਆ ਜੋ ਕਿ ਪੂਰਾ ਨਜ਼ਾਰੇ ਲਿਆ ਰਿਹਾ ਸੀ ਅਤੇ ਇਹ ਬਾਂਦਰ ਲਿਫਾਫੇ ਨਾਲ ਖੇਡ ਰਿਹਾ ਸੀ ਤੇ ਲਿਫਾਫੇ ਦੇ ਨਾਲ ਕਦੇ ਘੁੰਡ ਕੱਢ ਰਿਹਾ ਸੀ ਅਤੇ ਕਦੇ ਘੁੰਡ ਤੋਂ ਬਾਹਰ ਹੋ ਜਾਂਦਾ ਸੀ। ਕਾਫੀ ਲੋਕ ਜੋ ਰੇਲਵੇ ਸਟੇਸ਼ਨ ਤੇ ਖੜੇ ਸਨ, ਇਸ ਨੂੰ ਵੇਖ ਰਹੇ ਸਨ, ਕਿਉਂਕਿ ਬਾਂਦਰ ਅਕਸਰ ਮਸਤੀ ਕਰਦੇ ਹੋਏ ਅ, ਦਿਖਦੇ ਨੇ। ਤੇ ਸਾਹਮਣੇ ਇੱਕ ਟ੍ਰੇਨ ਖੜੀ ਸੀ ਤਾਂ ਉਸ ਦੇ ਵਿੱਚ ਬੈਠੇ ਹੋਏ ਪੈਸੇਂਜਰ ਵੀ ਇਹ ਨਜ਼ਾਰਾ ਦੇਖ ਰਹੇ ਸੀ। ਤੇ ਤਕਰੀਬਨ ਤਿੰਨ ਘੰਟੇ ਅੱਜ ਟ੍ਰੇਨ ਵੀ ਲੇਟ ਆਈ ਤੇ ਸਾਨੂੰ ਬੜਾ ਸ਼ੌਂਕ ਸੀ ਕਿ ਸ਼ਾਇਦ ਛੇ ਵਜੇ ਟ੍ਰੇਨ ਆ ਜਾਵੇਗੀ, ਪਰ ਸੱਤ ਵਜੇ ਦਾ ਸਮਾਂ ਹੋ ਚੁੱਕਿਆ ਸੀ ਤੇ ਟ੍ਰੇਨ ਨਹੀਂ ਆਈ। ਫਿਲਹਾਲ ਬੈਠੇ ਬੈਠੇ ਅਸੀਂ ਇਹੀ ਸੋਚਦੇ ਰਹੇ ਕਿ ਕਦੋਂ ਟ੍ਰੇਨ ਆਏਗੀ ਤੇ ਕਦੋਂ ਅਸੀਂ ਸ਼੍ਰੀ ਨੈਣਾ ਦੇਵੀ ਦਰਬਾਰ ਦੇ ਲਈ ਰਵਾਨਾ ਹੋਣਗੇ। ਅਤੇ ਇਹ ਪੂਰਾ ਟਾਈਮ ਲੰਘਦਾ ਲੰਘਦਾ ਨੌਂ ਵਜੇ ਦੇ ਕਰੀਬ ਹੋ ਗਿਆ ਤੇ ਤਿੰਨ ਘੰਟੇ ਦਾ ਸਮਾਂ ਹੋ ਗਿਆ ਤੇ ਹਨੇਰਾ ਵੀ ਪੂਰਾ ਹੋ ਗਿਆ ਤੇ ਤਿੰਨ ਘੰਟੇ ਤੋਂ ਬਾਅਦ ਟ੍ਰੇਨ ਆਉਣ ਲੱਗੀ ਤੇ ਸਾਨੂੰ ਇਹ ਪਤਾ ਲੱਗਿਆ ਜਦੋਂ ਅਸੀਂ ਖਿੜਕੀ ਤੇ ਜਾ ਕੇ ਪਤਾ ਕਰਿਆ ਵੀ ਭਾਈ ਟ੍ਰੇਨ ਆਣੀ ਵੀ ਹੈ ਕਿ ਨਹੀਂ। ਫੇਰ ਕੀ ਸੋਚਿਆ, ਤੁਹਾਨੂੰ ਉਹ ਵੀ ਦੱਸਦੇ ਹਾਂ।
ਅ, ਮਾਤਾ ਦੇ ਜਾਣਾ ਸੀਗਾ ਤੇ ਟ੍ਰੇਨ ਤਕਰੀਬਨ ਲਗਾਤਾਰ ਤਿੰਨ ਘੰਟੇ ਦੇ ਕਰੀਬ ਲੇਟ ਹੈ ਤੇ ਹਜੇ ਤੱਕ ਟ੍ਰੇਨ ਨਹੀਂ ਪਹੁੰਚੀ। ਬੈਠੇ ਬੈਠੇ ਜਿਹੜੇ ਅਸੀਂ ਥੱਕ ਗਏ, ਬਾਹਰ ਕੁੱਤੇ ਵੀ ਭੌਂਕਣ ਲੱਗ ਗਏ ਵੀ ਭਾਈ ਕਦ ਸਟੇਸ਼ਨ ਖਾਲੀ ਕਰੂੰਗੇ। ਤੇ ਟ੍ਰੇਨਾਂ ਦਾ ਅੱਜ ਵੀ ਇੰਜਨ ਜਿਹੜਾ ਸਦੀਆਂ ਪੁਰਾਣਾ ਹੈ ਤੇ ਪਤਾ ਨਹੀਂ ਕਦ ਟ੍ਰੇਨ ਆਊਗੀ। ਤੇ ਤਿੰਨ ਘੰਟੇ ਤੋਂ ਵੱਧ ਸਮਾਂ ਹੋ ਚੁੱਕਿਆ, ਨੌਂ ਵੱਜਣ ਵਾਲੇ ਆ, ਛੇ ਵਜੇ ਦੀ ਟ੍ਰੇਨ ਸੀਗੀ।
ਤੇ ਆਖਰ ਤਿੰਨ ਘੰਟੇ ਤੇ ਬਾਅਦ ਕੁਰਾਲੀ ਰੇਲਵੇ ਸਟੇਸ਼ਨ ਤੇ ਟ੍ਰੇਨ ਪਹੁੰਚੀ, ਜਦੋਂ ਕਿ ਛੇ ਵਜੇ ਦਾ ਟਾਈਮ ਸੀ ਤੇ ਨੌਂ ਵੱਜ ਕੇ ਪੰਜ ਮਿੰਟ ਤੇ ਕੁਰਾਲੀ ਰੇਲਵੇ ਸਟੇਸ਼ਨ ਤੇ ਟ੍ਰੇਨ ਆਈ ਤੇ ਬੱਚੇ ਥੋੜ੍ਹੇ ਜਿਹੇ ਖੁਸ਼ ਹੋਏ ਅਤੇ ਨਾਲ ਬੱਚਿਆਂ ਦੇ ਮਾਵਾਂ ਵੀ ਖੁਸ਼ ਹੋਈਆਂ ਕਿ ਆਖਰ ਟ੍ਰੇਨ ਆ ਚੁੱਕੀ ਹੈ। ਤੇ ਨਾਲ ਹੀ ਸਾਡੇ ਲਾਲਾ ਜੀ ਵੀ ਖੁਸ਼ ਹੋ ਗਏ, ਭਾਈ ਟ੍ਰੇਨ 'ਚ ਬੈਠਣ ਨੂੰ ਮੌਕਾ ਮਿਲ ਗਿਆ। ਤੇ ਤੁਹਾਨੂੰ ਅੱਗੇ ਵੀ ਦੱਸਦੇ ਹਾਂ ਕਿ ਅੱਗੇ ਜਾ ਕੇ ਕੀ ਹੋਇਆ, ਕਿਉਂਕਿ ਕਹਾਵਤ ਸੱਚੀ ਹੈ ਕਿ ਸਿਰ ਮੰਡਾਇਆ ਸਿਰ ਮੁੰਡਾਇਆ ਤੇ ਔਲੇ ਪੈ ਗਏ, ਤੇ ਉਹੀ ਕੰਮ ਹੋਇਆ ਸਾਡੇ ਨਾਲ। ਫਿਰ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਫਿਰ ਕੀ ਹੋਇਆ। ਤੇ ਟ੍ਰੇਨ ਪਹਿਲਾਂ ਹੀ ਤਿੰਨ ਘੰਟੇ ਲੇਟ ਸੀ। ਫਿਰ ਫਿਰ ਅਸੀਂ ਅੱਗੇ ਜਾ ਕੇ ਅ, ਰੋਪੜ ਤੋਂ ਰਵਾਨਾ ਹੋਏ ਤੇ ਰੋਪੜ ਦਾ ਸ਼ਾਨਦਾਰ ਸਟੇਸ਼ਨ ਵੀ ਕਾਫੀ ਦੇਰ ਬਾਅਦ ਦੇਖਿਆ, ਕਿਉਂਕਿ ਟ੍ਰੇਨ ਦੇ ਵਿੱਚ ਸਫ਼ਰ ਨਹੀਂ ਕੀਤਾ ਸੀ ਕਾਫੀ ਵਕਤ ਤੋਂ ਤੇ ਪੰਦਰਾਂ ਵੀਹ ਸਾਲ ਬਾਅਦ ਟ੍ਰੇਨ ਦੇ ਵਿੱਚ ਬੈਠੇ ਹਾਂ। ਤੇ ਟ੍ਰੇਨ ਵਿੱਚ ਬੈਠਣ ਤੋਂ ਬਾਅਦ ਸਾਡਾ ਅਗਲਾ ਰੇਲਵੇ ਸਟੇਸ਼ਨ ਦਾ ਟਾਰਗੇਟ ਕੀਰਤਪੁਰ ਸਾਹਿਬ ਸੀ। ਫਿਰ ਕੀਰਤਪੁਰ ਸਾਹਿਬ ਤੋਂ ਪਹਿਲਾਂ ਸੁਣੋ ਕੀ ਹੋਇਆ।
ਅ, ਲੋ ਜੀ, ਤਕਰੀਬਨ ਇੱਕ ਘੰਟੇ ਬਾਅਦ ਅਸੀਂ ਅ, ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਤੇ ਮੌਸਮ ਜਿਹੜਾ ਹੈ ਉਹ ਕਾਫੀ ਖਰਾਬ ਹੋਇਆ ਹੋਇਆ, ਬਾਰਿਸ਼ ਕਾਫੀ ਜ਼ਿਆਦਾ ਹੈ ਅਤੇ ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਹਾਂ।
ਕੀਰ ਕੀਰਤਪੁਰ ਸਾਹਿਬ ਤੋਂ ਰਵਾਨਾ ਹੋਣ ਤੋਂ ਬਾਅਦ ਜਦੋਂ ਸਾਨੂੰ ਬਿਜਲੀ ਚਮਕਦੀ ਦਿਖੀ ਤਾਂ ਅਸੀਂ ਪਹਿਲਾਂ ਹੀ ਸਮਝ ਗਏ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤੇਜ਼ ਹਨੇਰੀ ਅਤੇ ਝੱਖੜ ਚੱਲ ਰਿਹਾ ਹੈ। ਤੇ ਟ੍ਰੇਨ ਜਦੋਂ ਚੱਲਦੀ ਗਈ ਤਾਂ ਸਾਨੂੰ ਬਿਜਲੀ ਲਸ਼ਕਦੀ ਹੋਈ ਵੀ ਨਾਲ ਨਾਲ ਦਿਖਾਈ ਦਿੱਤੀ ਤੇ ਅਸੀਂ ਸਮਝ ਗਏ ਕਿ ਅੱਗੇ ਹਾਲਾਤ ਹੋਰ ਖਰਾਬ ਹੋਣ ਵਾਲੇ ਨੇ ਤੇ ਸਾਡੀ ਯਾਤਰਾ ਵਿੱਚ ਵਿਘਨ ਪੈ ਸਕਦੀ ਹੈ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੀਆਂ ਵੀ ਦਿਖਾ ਰਹੇ ਹਾਂ, ਜਿੱਥੇ ਕਿ ਤੇਜ਼ ਬਰਸਾਤ ਬਰਸਾਤ ਸ਼ੁਰੂ ਹੋ ਚੁੱਕੀ ਸੀ ਅਤੇ ਬਰਸਾਤ ਦੇ ਵਿੱਚ ਸਾਡਾ ਸਾਰਾ ਪਲਾਨ ਵੀ ਜਿਹੜਾ ਉਹ ਵੱਖ-ਵੱਖ ਹੋ ਗਿਆ ਸੀ, ਕਿਉਂਕਿ ਅਸੀਂ ਰਾਤ ਨੂੰ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ 'ਤੇ ਜਾਣਾ ਸੀ। ਤਾਂ ਜਦੋਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਪਹੁੰਚੇ ਤਾਂ ਤੇਜ਼ ਹਨੇਰੀ, ਤੂਫਾਨ, ਝੱਖੜ ਅਤੇ ਬਾਰਿਸ਼ ਨੇ ਸਾਡੇ ਸਾਰੇ ਸੁਪਨੇ ਜਿਹੜੇ ਆ ਡੁਬੋ ਦਿੱਤੇ ਤੇ ਪੂਰਾ ਮੀਂਹ ਪੈ ਰਿਹਾ ਸੀ। ਤੇ ਅਸੀਂ ਸੋਚਣ ਲੱਗੇ ਕਿ ਆਖਰ ਹੁਣ ਕੀ ਕਰੀਏ, ਕਿਉਂਕਿ ਜਾਣਾ ਅਸੀਂ ਸ਼੍ਰੀ ਮਾ ਸ਼੍ਰੀ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਸੀ। ਜਦੋਂ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਪੁੱਜੇ ਤਾਂ ਤੇਜ਼ ਹਨੇਰੀ ਮੀਂਹ ਨੇ ਸਾਡਾ ਰਸਤਾ ਰੋਕ ਲਿੱਤਾ। ਫਿਰ ਅਸੀਂ ਸੋਚਿਆ ਵੀ ਭਾਈ ਹੁਣ ਕੀ ਕਰੀਏ, ਹੁਣ ਇੱਥੇ ਤਾਂ ਪੁੱਜ ਗਏ, ਕਿਉਂਕਿ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ ਸੀ, ਨਾ ਤਾਂ ਹੁਣ ਅਸੀਂ ਵਾਪਸ ਜਾ ਸਕਦੇ ਸੀ ਤੇ ਨਾ ਹੀ ਅੱਗੇ। ਫਿਰ ਅਸੀਂ ਫੈਸਲਾ ਕੀਤਾ ਕਿ ਆਖਰ ਹੁਣ ਕੀਤਾ ਕੀ ਜਾਵੇ ਤੇ ਫਿਰ ਇਹ ਸਲਾਹ ਬਣੀ ਕਿ ਅੱਜ ਸ਼੍ਰੀ ਅਨੰਦਪੁਰ ਸਾਹਿਬ ਹੀ ਰਾਤ ਕੱਟੀ ਜਾਵੇ, ਕਿਉਂਕਿ ਬਰਸਾਤ ਕਾਫੀ ਜ਼ਿਆਦਾ ਤੇਜ਼ ਸੀ ਅਤੇ ਬਰਸਾਤ ਦੇ ਵਿੱਚ ਉੱਪਰ ਰਾਤ ਦੇ ਵਕਤ ਟੈਕਸੀ ਦੇ ਵਿੱਚ ਬੈਠ ਕੇ ਜਾਣਾ ਸਾਨੂੰ ਸਹੀ ਨਹੀਂ ਲੱਗਿਆ, ਕਿਉਂਕਿ ਅਸੀਂ ਅੱਗੇ ਵੀ ਪੈਦਲ ਰਸਤਾ ਤੈਅ ਕਰਨਾ ਸੀ ਤੇ ਕੁਰਾਲੀ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ ਰੁਕਣਾ ਸੀ। ਤੇ ਉਸ ਤੋਂ ਬਾਅਦ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਤੋਂ ਬਾਹਰ ਆਏ ਤੇ ਬਾਹਰ ਆ ਕੇ ਅਸੀਂ ਇਹੀ ਵਿਚਾਰ ਵਟਾਂਦਰਾ ਕੀਤਾ ਕਿ ਅੱਜ ਦੀ ਜੋ ਰਾਤ ਹੈ ਸ਼੍ਰੀ ਅਨੰਦਪੁਰ ਸਾਹਿਬ ਜੋ ਕੱਟੀ ਜਾਵੇ।
ਅ, ਲੋ ਜੀ, ਜਾਣਾ ਸੀ ਅਸੀਂ ਨੈਣਾ ਦੇਵੀ ਮਾਤਾ ਦੇ ਤੇ ਪਹੁੰਚ ਗਏ ਅਸੀਂ ਇੱਧਰ ਗੁਰਦੁਆਰਾ ਸਾਹਿਬ ਚ, ਗੁਰੂ ਘਰ ਚ। ਕਹਿੰਦੇ ਕਿ ਜਿੱਥੇ ਦਾ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਬੰਦਾ ਆਪਣੇ ਆਪ ਪਹੁੰਚ ਜਾਂਦਾ ਹੈ ਤੇ ਸਾਡਾ ਦਾਣਾ ਪਾਣੀ ਜਿਹੜਾ ਗੁਰੂ ਘਰ 'ਚ ਲਿਖਿਆ ਹੋਇਆ ਸੀਗਾ ਤੇ ਹੁਣ ਗੁਰੂ ਘਰ 'ਚ ਕਮਰਾ ਲੈਣ ਵਾਸਤੇ ਜਾ ਰਹੇ ਹਾਂ ਤੇ ਬੱਦਲ ਪੂਰਾ ਲਸ਼ਕ ਰਿਹਾ ਹੈ, ਬਿਜਲੀ ਪੂਰੀ ਲਸ਼ਕ ਰਹੀ ਹੈ ਤੇ ਮੀਂਹ ਬਰਸਾਤ ਪੂਰੀ ਪੈ ਰਹੀ ਹੈ। ਤੇ ਹੁਣ ਅਸੀਂ ਇਹ ਸੋਚਿਆ ਅ, ਵੀ ਸਵੇਰੇ ਜਿਹੜਾ ਹੈ ਉਹ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ ਜਾਈਏ ਤੇ ਫਿਲਹਾਲ ਅ, ਕਮਰਾ ਲੈ ਕੇ ਇੱਥੇ ਹੀ ਰੈਸਟ ਕਰੀਏ।
ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਮਰਾ ਲਿੱਤਾ ਅਤੇ ਕਮਰਾ ਲੈਣ ਤੋਂ ਬਾਅਦ ਅਸੀਂ ਗੁਰੂ ਘਰ ਗਏ ਤਾਂ ਗੁਰੂ ਘਰ ਦਾ ਦਰਵਾਜ਼ੇ ਬਿਲਕੁਲ ਲੋਕ ਲੱਗੇ ਹੋਏ ਸੀ, ਕਿਉਂਕਿ ਰਾਤ ਦੇ ਵਕਤ ਸ਼ਾਇਦ ਬਰਸਾਤ ਕਰਕੇ ਇਹ ਗੇਟ ਬੰਦ ਕੀਤਾ ਹੋਇਆ ਸੀ। ਤੇ ਅਸੀਂ ਸੋਚਿਆ ਹੁਣ ਗੁਰੂ ਘਰ ਸਵੇਰੇ ਜਾਵਾਂਗੇ। ਤੇ ਇਸ ਤੋਂ ਪਹਿਲਾਂ ਅਸੀਂ ਲੰਗਰ ਦੇ ਵਿੱਚ ਗਏ ਤਾਂ ਲੰਗਰ, ਕਿਉਂਕਿ ਪਹਿਲਾਂ ਕੰਮ ਹੋਰ ਤੇ ਪਹਿਲਾਂ ਪੇਟ ਪੂਜਾ, ਇਹ ਕਹਾਵਤ ਵੀ ਜ਼ਰੂਰੀ ਹੈ, ਤੇ ਪਹਿਲਾਂ ਅਸੀਂ ਪੇਟ ਪੂਜਾ ਕੀਤੀ ਤਾਂ ਫਿਰ।
ਅ, ਰਾਤ ਤਕਰੀਬਨ ਸਾਢੇ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਿਆ ਤੇ ਗੁਰੂ ਘਰ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੁੱਜੇ ਹੋਏ ਆ। ਤੇ ਸਵੇਰੇ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ ਵਿੱਚ ਜਾਵਾਂਗੇ ਤੇ ਫਿਲਹਾਲ ਜੋ ਗੁਰੂ ਘਰ ਹੈ ਉਸ ਦਾ ਗੇਟ ਬੰਦ ਕੀਤਾ ਹੋਇਆ ਹੈ ਤੇ ਬਾਹਰ ਤੋਂ ਹੀ ਨਤਮਸਤਕ ਹੋ ਕੇ ਆਪਣੇ ਆਪਣੇ ਹੁਣ ਰੂਮ 'ਚ ਚੱਲੇ ਆ ਤੇ ਉੱਥੇ ਜਾ ਕੇ ਵਿਸ਼ਰਾਮ ਕਰਕੇ ਸਵੇਰੇ ਜਿਹੜਾ ਹੈ ਮਾਤਾ ਦੇ ਦਰਬਾਰ 'ਚ ਜਾਵਾਂਗੇ। ਠੀਕ ਹੈ ਜੀ।
ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਰਾਤ ਨੂੰ ਗੁਰੂ ਘਰ ਚਾਰ ਗੁਣਾ ਜ਼ਿਆਦਾ ਸੋਹਣਾ ਲੱਗਦਾ, ਕਿਉਂਕਿ ਚਾਰੇ ਪਾਸੇ ਖੂਬਸੂਰਤ ਲਾਈਟਾਂ ਹੀ ਲਾਈਟਾਂ ਲੱਗੀਆਂ ਹੋਈਆਂ ਤੇ ਇਸ ਪਵਿੱਤਰ ਸਥਾਨ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਰਾਤ ਦੇ ਸਮੇਂ ਵੀ ਵੇਖੇ ਜਾ ਸਕਦੇ ਨੇ। ਤੇ ਅਸੀਂ ਫਿਰ ਬਾਹਰ ਤੋਂ ਹੀ ਨਤਮਸਤਕ ਹੋਣ ਤੋਂ ਬਾਅਦ ਅਸੀਂ ਆਪਣੇ ਕਮਰੇ ਵਿੱਚ ਚਲੇ ਗਏ ਤੇ ਕਮਰੇ ਵਿੱਚ ਜਾ ਕੇ ਅਸੀਂ ਸੋਚਿਆ ਵੀ ਅੱਜ ਹੁਣ ਆਰਾਮ ਕਰਦੇ ਹਾਂ ਤੇ ਆਰਾਮ ਕਰਨ ਤੋਂ ਬਾਅਦ ਸਵੇਰੇ ਸਾਝਰੇ ਪੰਜ ਵਜੇ ਉੱਠ ਕੇ ਆਪਾਂ ਪਹਿਲਾਂ ਗੁਰੂ ਘਰ ਜਾਵਾਂਗੇ ਤੇ ਗੁਰੂ ਘਰ ਨਤਮਸਤਕ ਹੋਵਾਂਗੇ ਤੇ ਫਿਰ ਇੱਥੋਂ ਸ਼੍ਰੀ ਨੈਨਾ ਦੇਵੀ ਦਰਬਾਰ ਦੇ ਲਈ ਰਵਾਨਾ ਹੋਵਾਂਗੇ। ਫਿਰ ਅਸੀਂ ਰਾਤ ਨੂੰ ਸਾਰੇ ਦੋਨੋਂ ਪਰਿਵਾਰ, ਤਿੰਨੋਂ ਪਰਿਵਾਰ ਆਪਣੇ ਕੋ ਕਮਰੇ ਵਿੱਚ ਚਲੇ ਗਏ ਤੇ ਕਮਰਿਆਂ ਵਿੱਚ ਜਾ ਕੇ ਸੋਚਿਆ ਵੀ ਹੁਣ ਆਰਾਮ ਨਾਲ ਪੰਦਰਾਂ ਵੀਹ ਮਿੰਟ ਪਰਿਵਾਰਿਕ ਗੱਲਾਂ ਕਰਨ ਤੋਂ ਬਾਅਦ ਆਰਾਮ ਨਾਲ ਇੱਥੇ ਵਿਸ਼ਰਾਮ ਕਰੀਏ ਤੇ ਫਿਰ ਸਵੇਰੇ ਗੁਰੂ ਘਰ ਦੇ ਵਿੱਚ ਆਪਾਂ ਜਾਵਾਂਗੇ। ਤੇ ਲਾਈਟਿੰਗ ਬਹੁਤ ਸੋਹਣੀ ਲੱਗ ਰਹੀ ਸੀ। ਇੱਕ ਰਾਤ ਨੂੰ ਮੌਸਮ ਵੀ ਬਹੁਤ ਵਧੀਆ ਹੋਇਆ ਸੀ ਤੇ ਠੰਡੀ ਠੰਡੀ ਹਵਾ ਵੀ ਜਿਹੜੀ ਚੱਲ ਰਹੀ ਸੀ, ਕਿਉਂਕਿ ਬਰਸਾਤ ਤੋਂ ਬਾਅਦ ਅਕਸਰ ਜਿਹੜਾ ਮੌਸਮ ਹੈ ਉਹ ਬਹੁਤ ਸੁਹਾਵਣਾ ਹੋ ਜਾਂਦਾ ਹੈ ਤੇ ਸੁਹਾਵਣੇ ਮੌਸਮ ਦੇ ਵਿੱਚ ਹੋਰ ਵੀ ਜ਼ਿੰਦਗੀ ਦਾ ਨਜ਼ਾਰਾ ਕੁਝ ਹੋਰ ਹੁੰਦਾ ਹੈ। ਤੇ ਸਾਨੂੰ ਗੁਰੂ ਘਰ ਦੇ ਵਿੱਚ ਕਮਰਾ ਨੰਬਰ ਤਰੇਹਠ ਮਿਲਿਆ ਸੀ ਤੇ ਤਰੇਹਠ ਨੰਬਰ ਕਮਰੇ ਵਿੱਚ ਅਸੀਂ ਚਲੇ ਗਏ ਤੇ ਆਰਾਮ ਦੇ ਨਾਲ ਵੱਖਰੇ ਵੱਖਰੇ ਜਿੱਥੇ ਬੈੱਡ ਲੱਗੇ ਹੋਏ ਸੀ ਤੇ ਆਪਣੇ ਆਪਣੇ ਬੈੱਡਾਂ ਤੇ ਜਾ ਕੇ ਫਿਰ ਆਰਾਮ ਦੇ ਨਾਲ ਵਿਸ਼ਰਾਮ ਕੀਤਾ। ਤੇ ਸਾਡਾ ਇੱਕੋ ਟਾਰਗੇਟ ਸੀ ਕਿ ਸਵੇਰੇ ਸਾਝਰੇ ਉੱਠਣਾ ਤੇ ਗੁਰੂ ਘਰ ਦੇ ਵਿੱਚ ਪਹਿਲਾਂ ਨਤਮਸਤਕ ਹੋਣਾ। ਤੇ ਸਵੇਰੇ ਉੱਠਦੇ ਸਾਰ ਪਹਿਲਾਂ ਅਸੀਂ ਗੁਰੂ ਘਰ ਉੱਠ ਜਾਣ ਦੇ ਲਈ ਤਿਆਰ ਹੋ ਗਏ ਤੇ ਸਾਰਿਆਂ ਨੂੰ ਰੌਲਾ ਰੂਲਾ ਪਾ ਕੇ ਚੱਕ ਉਠਾਇਆ, ਭਾਈ ਉੱਠੋ ਹੁਣ ਸਵੇਰ ਹੋ ਗਈ। ਸੋਚਿਆ ਸੀਗਾ ਵੀ ਸਵੇਰੇ ਸਾਢੇ ਚਾਰ ਪੰਜ ਵਜੇ ਉੱਠਾਂਗੇ, ਪਰ ਪਰ ਉੱਠਦੇ ਉੱਠਦੇ ਉਹੀ ਸਮਾਂ ਹੋ ਗਿਆ ਤੇ ਤਕਰੀਬਨ ਸਮਾਂ ਸੱਤ ਵਜੇ ਦੇ ਕਰੀਬ ਹੋ ਗਿਆ, ਕਿਉਂਕਿ ਰਾਤ ਲੇਟ ਸੋਏ ਤਾਂ ਸਵੇਰੇ ਅੱਖ ਹੀ ਨਹੀਂ ਖੁੱਲ੍ਹੀ। ਇੱਕ ਮੌਸਮ ਬੜਾ ਵਧੀਆ ਸੀਗਾ ਤੇ ਏਸੀ ਚਲਾ ਕੇ ਉੱਠਣ ਨੂੰ ਵੈਸੇ ਹੀ ਦਿਲ ਨਹੀਂ ਕਰਦਾ। ਫਿਰ ਜੀ ਸੋਚਿਆ ਵੀ ਚਲੋ ਹੁਣ ਪਹਿਲਾਂ ਗੁਰੂ ਘਰ ਤਾਂ ਜਾਣਾ ਹੀ ਹੈ ਤੇ ਗੁਰੂ ਘਰ ਨਤਮਸਤਕ ਹੁੰਦੇ ਹਾਂ। ਤੇ ਫਿਰ ਸਾਰੇ ਨਹਾ ਧੋ ਕੇ ਤਿਆਰ ਹੋਏ ਅਤੇ ਗੁਰੂ ਘਰ ਦੇ ਲਈ ਅਸੀਂ ਰਵਾਨਾ ਹੋਏ। ਤੇ ਜਿਹੜੀ ਧਰਮਸ਼ਾਲਾ ਬਣੀ ਹੋਈ ਸੀਗੀ ਇਸ ਦੇ ਵਿੱਚ ਬਹੁਤ ਜ਼ਿਆਦਾ ਕਮਰੇ ਸੀਗੇ ਤੇ ਸਾਨੂੰ ਇਹ ਕਲੀਅਰ ਹੋ ਗਿਆ ਵੀ ਬਹੁਤ ਜ਼ਿਆਦਾ ਸ਼ਰਧਾਲੂ ਇੱਥੇ ਰਹਿ ਸਕਦੇ ਨੇ। ਫਿਰ ਅਸੀਂ ਸਵੇਰੇ ਸਵੇਰੇ ਉੱਠੇ ਤੇ ਨਹਾ ਧੋ ਕੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੇ ਲਈ ਸਾਰੇ ਪਰਿਵਾਰ ਰਵਾਨਾ ਹੋ ਗਏ। ਤੇ ਗੁਰੂ ਘਰ ਦੇ ਵਿੱਚ ਸਵੇਰੇ ਸਵੇਰੇ ਰਸ਼ ਕਾਫੀ ਘੱਟ ਸੀ, ਕਿਉਂਕਿ ਸਵੇਰੇ ਸਵੇਰੇ ਲੋਕ ਜਾਂ ਤਾਂ ਚਾਰ ਵਜੇ ਮੱਥਾ ਟੇਕਣ ਜ਼ਿਆਦਾ ਗਿਣਤੀ ਦੇ ਵਿੱਚ ਆਉਂਦੇ ਆ ਜਾਂ ਫਿਰ ਸ਼ਾਮ ਦੇ ਵਕਤ, ਤੇ ਸਾਢੇ ਸੱਤ ਅੱਠ ਵਜੇ ਦੇ ਕਰੀਬ ਘੱਟ ਹੀ ਲੋਕ ਗੁਰੂ ਘਰ ਦੇ ਵਿੱਚ ਸਨ। ਤੇ ਅਸੀਂ ਬੜੇ ਪਿਆਰ ਨਾਲ, ਸਤਿਕਾਰ ਨਾਲ ਉੱਥੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਈ। ਤੇ ਹਾਜ਼ਰੀ ਹੋਣ ਲਵਾਉਣ ਤੋਂ ਬਾਅਦ ਅਸੀਂ ਸੋਚਿਆ ਹੋਇਆ ਸੀ ਕਿ ਸ਼੍ਰੀ ਨੈਨਾ ਦੇਵੀ ਦਰਬਾਰ ਦੇ ਲਈ ਰਵਾਨਾ ਹੋਣਾ ਹੈ। ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਨੈਨਾ ਦੇਵੀ ਦਰਬਾਰ ਦੀਆਂ ਕਿ ਕਿਸ ਤਰ੍ਹਾਂ ਸੋਹਣਾ ਮਈਆ ਦਾ ਰੂਪ ਜਿਹੜਾ ਹੈ ਦਿਖਾਈ ਦਿੰਦਾ ਹੈ ਸ਼੍ਰੀ ਅਨੰਦਪੁਰ ਸਾਹਿਬ ਤੋਂ। ਤੇ ਇਸ ਤੋਂ ਬਾਅਦ ਅਸੀਂ ਨੈਨਾ ਦੇਵੀ ਦਰਬਾਰ ਦੇ ਲਈ ਟੈਕਸੀ ਤੋਂ ਹੀ ਰਵਾਨਾ ਹੋ ਗਏ, ਕਿਉਂਕਿ ਟ੍ਰੇਨ ਤੋਂ ਅਨੰਦਪੁਰ ਸਾਹਿਬ ਤੱਕ ਆਉਂਦੀ ਹੈ। ਇਸ ਤੋਂ ਬਾਅਦ ਸਵੇਰੇ ਸਵੇਰੇ ਬਾਜ਼ਾਰ ਜਿਹੜੇ ਸੀਗੇ ਬੰਦ ਸੀਗੇ, ਕਿਉਂਕਿ ਅੱਠ ਵਜੇ ਦੇ ਕਰੀਬ ਜਿਹੜਾ ਸਮਾਂ ਹੋ ਚੁੱਕੇ ਹੋ ਚੁੱਕਿਆ ਸੀ ਤੇ ਜੋ ਦੁਕਾਨਾਂ ਹੈ ਉਹ ਤਕਰੀਬਨ ਨੌ ਸਾਢੇ ਨੌ ਵਜੇ ਤੋਂ ਬਾਅਦ ਹੀ ਲੋਕ ਖੋਲ੍ਹਦੇ ਆ ਤੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਇਹ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ। ਤੇ ਅਸੀਂ ਜਿਹੜੀ ਹੈ ਟੈਕਸੀ ਕਰਕੇ ਅਸੀਂ ਮਾਤਾ ਦੇ ਦਰਬਾਰ ਵੱਲ ਜਾਣਾ ਸ਼ੁਰੂ ਕਰ ਦਿੱਤਾ ਤੇ ਮੌਸਮ ਅੱਜ ਧੁੱਪ ਵਾਲਾ ਸੀਗਾ ਤੇ ਗਰਮੀ ਲੱਗਣ ਲੱਗ ਗਈ ਸੀ, ਪਰ ਸਾਨੂੰ ਇਹ ਗੱਲ ਕਲੀਅਰ ਸੀਗੀ ਕਿ ਪਹਾੜਾਂ ਦੇ ਵਿੱਚ ਜਦੋਂ ਵੀ ਕੋਈ ਜਾਂਦਾ ਤਾਂ ਇੱਕ ਪਹਾੜਾਂ ਦੇ ਵਿੱਚ ਸਭ ਤੋਂ ਵੱਧ ਜਿਹੜੀ ਹੈ ਉਹ ਦਰਖਤ ਲੱਗੇ ਹੁੰਦੇ ਆ ਤੇ ਆਕਸੀਜਨ ਬਹੁਤ ਜ਼ਿਆਦਾ ਹੁੰਦੀ ਹੈ ਤੇ ਖੂਬਸੂਰਤ ਨਜ਼ਾਰੇ ਜਿਹੜੇ ਪਹਾੜਾਂ ਦੇ ਉਹ ਬੇਹੱਦ ਹਸੀਨ ਹੁੰਦੇ ਆ। ਤੇ ਪਹਾੜਾਂ ਦੇ ਵਿੱਚ ਜਾਂਦੇ ਜਾਂਦੇ ਹੋਏ ਇੱਕ ਅਨੋਖਾ ਹੀ ਜਿਹੜਾ ਵਾਤਾਵਰਨ ਮਿਲਦਾ ਹੈ, ਜੋ ਕਿ ਆਪਣੇ ਭੀੜ ਭਾੜ ਵਾਲੇ ਇਲਾਕਿਆਂ ਵਿੱਚ, ਆਪਣੇ ਸ਼ਹਿਰਾਂ ਵਿੱਚ ਇਹ ਵਾਤਾਵਰਨ ਨਹੀਂ ਮਿਲਦਾ। ਤੇ ਇਹ ਮੋੜ ਆ ਗਿਆ ਜਿਸ ਨੂੰ ਮੇਰੇ ਖਿਆਲ ਨਾਲ ਕੈਂਚੀ ਮੋੜ ਵੀ ਕਹਿੰਦੇ ਨੇ, ਤੇ ਜੇਕਰ ਕੁਝ ਹੋਰ ਕਹਿੰਦੇ ਨੇ ਤਾਂ ਤੁਸੀਂ ਵੀ ਕਮੈਂਟ ਕਰਕੇ ਭਾਈ ਦੱਸ ਦਿਓ ਕਿ ਇਹ ਆਹ ਵਾਲਾ ਮੋੜ ਹੈ। ਸਾਨੂੰ ਤਾਂ ਇਹੀ ਦੱਸਿਆ ਗਿਆ ਸੀ ਕਿ ਸ਼ਾਇਦ ਇਹ ਕੈਂਚੀ ਮੋੜ ਹੈ ਤੇ ਇੱਥੋਂ ਜੋ ਮਾਤਾ ਨੈਣਾ ਦੇਵੀ ਦਾ ਦਰਬਾਰ ਹੈ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਰਹਿ ਜਾਂਦਾ ਹੈ। ਤੇ ਇਹ ਜਿਹੜੀ ਚੜ੍ਹਾਈ ਹੈ ਖੜੀ ਚੜ੍ਹਾਈ ਹੁੰਦੀ ਹੈ ਤੇ ਸੜਕ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਚੌੜੀ ਕਰ ਦਿੱਤੀ ਹੈ ਤੇ ਸੜਕ ਬਹੁਤ ਸਾਫ਼ ਸੁਥਰੀ ਬਣੀ ਹੋਈ ਹੈ। ਇਸ ਤੋਂ ਬਾਅਦ ਮਾਤਾ ਦਾ ਦਰਬਾਰ ਬਿਲਕੁਲ ਨਜ਼ਦੀਕ ਆ ਜਾਂਦਾ ਹੈ ਤੇ ਕੁਝ ਹੀ ਦੇਰ ਬਾਅਦ ਅਸੀਂ ਮਾਤਾ ਦੇ ਦਰਬਾਰ ਵੀ ਪਹੁੰਚਣ ਲੱਗ ਗਏ। ਅਸੀਂ ਰਸਤੇ ਵਿੱਚ ਦੇਖਿਆ ਕਿ ਲੋਕ ਕਾਫੀ ਰੁਕੇ ਹੋਏ ਸਨ ਅਤੇ ਫੋਟੋਆਂ ਖਿਚਵਾ ਰਹੇ ਸਨ, ਕਿਉਂਕਿ ਪਹਾੜੀ ਇੱਕ ਸਾਈਡ ਹੁੰਦੀ ਹੈ ਤੇ ਦੂਸਰੇ ਸਾਈਡ ਡੂੰਘੀ ਖਾਈ ਹੁੰਦੀ ਹੈ ਤੇ ਲੋਕ ਇੱਥੇ ਫੋਟੋਆਂ ਖਿਚਵਾਉਂਦੇ ਹੋਏ ਨਜ਼ਰ ਆਉਂਦੇ ਨੇ। ਮਾਂ ਦਾ ਦਰਬਾਰ ਵੀ ਬਿਲਕੁਲ ਸਾਹਮਣੇ ਦਿਖਾਈ ਦੇ ਰਿਹਾ ਸੀ ਤੇ ਟੈਕਸੀ ਵਾਲਾ ਵੀ ਸਾਨੂੰ ਬੰਦਾ ਬੜਾ ਵਧੀਆ ਮਿਲਿਆ ਤੇ ਹਸਮੁਖ ਬੰਦਾ ਸੀ ਤੇ ਗੱਲਾਂ ਬਾਤਾਂ ਕਰਦੇ ਕਰਦੇ ਕਦੋਂ ਵੀਹ ਮਿੰਟ ਪੱਚੀ ਮਿੰਟ ਦੇ ਵਿੱਚ ਅਸੀਂ ਮਾਤਾ ਦੇ ਦਰਬਾਰ ਪਹੁੰਚ ਗਏ, ਪਤਾ ਹੀ ਨਹੀਂ ਚੱਲਿਆ। ਫਿਰ ਅਸੀਂ ਉੱਥੋਂ ਆਪਣੀ ਪੈਦਲ ਯਾਤਰਾ ਜਿਹੜੀ ਹੈ ਸ਼ੁਰੂ ਕਰ ਦਿੱਤੀ ਤੇ ਪੈਦਲ ਯਾਤਰਾ ਇਸ ਵਾਰ ਪੌੜੀਆਂ ਰਾਹੀਂ ਕੀਤੀ ਤੇ ਪੌੜੀਆਂ ਰਾਹੀਂ ਜੋ ਸਾਰੇ ਸੀ ਥੱਕ ਗਏ, ਕਿਉਂਕਿ ਪੌੜੀਆਂ ਚਾਹੇ ਚਾਰ ਪੰਜ ਸੌ ਹੀ ਹੋਵੇ ਪਰ ਪੌੜੀਆਂ ਚੜ੍ਹਨਾ ਬੜਾ ਟਫ ਲੱਗਦਾ ਹੈ। ਤੇ ਸਾਡੇ ਜਿਹੜੇ ਸਾਰੇ ਪਰਿਵਾਰਿਕ ਮੈਂਬਰ ਸਨ ਉਹ ਵੀ ਵਿਚਾਰੇ ਸਾਹ ਉਹਨਾਂ ਦੇ ਲਾਲਾ ਜੀ ਦੇ ਸਾਹ ਉੱਪਰ ਦੇ ਉੱਪਰ, ਨੀਚੇ ਦੇ ਨੀਚੇ ਸਾਹ ਰਹਿ ਗਏ। ਤੇ ਇਹ ਵੀ ਸਾਡੇ ਲਾਲਾ ਜੀ ਜ਼ਿਆਦਾ ਢਿੱਲੇ ਹੋ ਜਾਂਦੇ ਆ ਕਿਉਂਕਿ ਇਹ ਥੱਕ ਜਾਂਦੇ, ਕਦੇ ਤੁਰੇ ਨਹੀਂ ਹੈਗੇ। ਪੈ ਪੈਦਲ ਯਾਤਰਾ ਇਹਨਾਂ ਦੀ ਐਵਰੇਜ ਲੋ ਹੋ ਜਾਂਦੀ ਹੈ ਤੁਰਦੇ ਤੁਰਦੇ। ਫਿਰ ਅਸੀਂ ਮਾਤਾ ਦੇ ਦਰਬਾਰ ਪਹੁੰਚੇ ਤੇ ਮਾਤਾ ਦੇ ਦਰਬਾਰ ਦੇ ਵਿੱਚ ਵੀ ਭੀੜ ਠੀਕ ਠਾਕ ਸੀਗੀ, ਕੋਈ ਜ਼ਿਆਦਾ ਰਸ਼ ਨਹੀਂ ਸੀਗਾ, ਕਿਉਂਕਿ ਇੱਥੇ ਜ਼ਿਆਦਾਤਰ ਸ਼ਾਮ ਨੂੰ ਰਸ਼ ਹੁੰਦਾ ਜਾਂ ਸਵੇਰੇ ਸਵੇਰੇ ਰਸ਼ ਹੁੰਦਾ। ਤੇ ਇਸ ਵਕਤ ਤਕਰੀਬਨ ਦਸ ਸਾਢੇ ਦਸ ਵਜੇ ਦਾ ਸਮਾਂ ਹੋ ਚੁੱਕਿਆ ਸੀ ਤੇ ਮਾਤਾ ਦੇ ਦਰਬਾਰ ਦੇ ਵਿੱਚ ਅਸੀਂ ਪ੍ਰਸ਼ਾਦ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ। ਤੇ ਮਾਤਾ ਦੇ ਦਰਬਾਰ 'ਚ ਜਦ ਦੇਖਿਆ ਜਾ ਕੇ ਕਿ ਅੰਦਰ ਰਸ਼ ਨਹੀਂ ਸੀ, ਸਾਨੂੰ ਖੁਸ਼ੀ ਹੋਈ ਕਿ ਅੱਜ ਖੁੱਲ੍ਹੇ ਦਰਸ਼ਨ ਹੋਣਗੇ ਤੇ ਤਕਰੀਬਨ ਦਸ ਮਿੰਟ ਪੰਜ ਸੱਤ ਮਿੰਟ ਮੰਦਰ ਦੇ ਵਿੱਚ ਅਸੀਂ ਖੜ੍ਹ ਕੇ ਮਾਤਾ ਦਾ ਆਸ਼ੀਰਵਾਦ ਵੀ ਲੈ ਸਕਦੇ ਹਾਂ। ਤੇ ਮੰਦਰ ਦੇ ਵਿੱਚ ਅਸੀਂ ਮਾਤਾ ਦਾ ਆਸ਼ੀਰਵਾਦ ਲਿੱਤਾ ਤੇ ਆਸ਼ੀਰਵਾਦ ਲੈਣ ਤੋਂ ਬਾਅਦ ਹਵਨ ਕੁੰਡ ਦੇ ਵਿੱਚ ਸਮੱਗਰੀ ਪਾਈ। ਜਿਸ ਤਰ੍ਹਾਂ ਕਿ ਹੁਣ ਪੰਡਿਤ ਜੀ ਕਹਿੰਦੇ ਆ ਵੀ ਭਾਈ ਪਹਿਲਾਂ ਹਵਨ ਕੁੰਡ ਦੇ ਵਿੱਚ ਸਮੱਗਰੀ ਪਾ ਕੇ ਆਓ, ਤੇ ਮਾਤਾ ਦਾ ਜੋ ਦਰਬਾਰ ਸੀ ਉਹਦੇ ਜਿਹੜੇ ਝੰਡੇ ਹਮੇਸ਼ਾ ਹੀ ਝੂਲਦੇ ਰਹਿੰਦੇ ਆ ਤੇ ਤੁਹਾਨੂੰ ਕੈਮਰੇ ਵਿੱਚ ਵੀ ਕੈਦ ਕਰਕੇ ਦਿਖਾਏ ਆ। ਤੇ ਮਾਤਾ ਦੇ ਦਰਬਾਰ ਦੀਆਂ ਤੁਹਾਨੂੰ ਰੌਣਕਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜੈ ਮਾਤਾ ਦੀ ਲਿਖਿਓ, ਫਿਰ ਦੇਖਿਓ ਕਿਵੇਂ ਕੰਮ ਬਣਦੇ ਆ, ਕਿਉਂਕਿ ਜੋ ਮਾਤਾ ਨੂੰ ਮੰਨਦਾ ਉਸਦੇ ਕੰਮ ਪਹਿਲਾਂ ਪੂਰੇ ਹੁੰਦੇ ਨੇ। ਤੇ ਹੋਰ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਕਿ ਫਿਰ ਕਿਸ ਤਰ੍ਹਾਂ ਮਾਤਾ ਦੇ ਭਵਨ ਤੋਂ ਅਸੀਂ ਕੁਰਾਲੀ ਵਾਲਿਆਂ ਦੀ ਜੋ ਧਰਮਸ਼ਾਲਾ ਹੈ ਉਹ ਵੇਖੀ ਤੇ ਕਰਮ ਧਰਮਸ਼ਾਲਾ ਦੇ ਨਾਲ ਅਸੀਂ ਪਹਾੜੀਆਂ, ਸੁਹਾਵਣਾ ਮੌਸਮ ਅਤੇ ਜੋ ਤਲਾਬ ਹੈ ਕੁਰਾਲੀ ਵਾਲਿਆਂ ਦਾ, ਜਿੱਥੇ ਅਕਸਰ ਬਜ਼ੁਰਗ ਲੋਕ ਸਾਡੇ ਦਾਦੇ ਪੜਦਾਦੇ ਵੀ ਇੱਥੇ ਬੈਠਦੇ ਸਨ, ਸੇਵਾ ਕਰਦੇ ਸਨ, ਜਿੱਥੇ ਸ਼ਹਿਰ ਵਾਸੀ ਲੰਗਰ ਲਗਾਉਂਦੇ ਸਨ, ਉਹਨਾਂ ਦੇ ਵੀ ਅਸੀਂ ਦਰਸ਼ਨ ਕੀਤੇ। ਤੇ ਫਿਰ ਦਰਸ਼ਨ ਕਰਨ ਤੋਂ ਬਾਅਦ ਹਨੂੰਮਾਨ ਜੀ ਤੇ ਗਣੇਸ਼ ਜੀ ਦੀ ਮੂਰਤੀ ਵੀ ਤੁਹਾਨੂੰ ਦਿਖਾਣੀ ਜ਼ਰੂਰੀ ਹੈ, ਕਿਉਂਕਿ ਇਹ ਜੇਕਰ ਅਸੀਂ ਨੈਣਾ ਦੇਵੀ ਮਾਤਾ ਦੇ ਆਈਏ ਤੇ ਤੁਹਾਨੂੰ ਗਣੇਸ਼ ਜੀ ਅਤੇ ਹਨੂੰਮਾਨ ਜੀ ਦੀ ਦਰਸ਼ਨ ਮੂਰਤੀ ਦੇ ਨਾ ਕਰਾਏ ਤਾਂ ਕੋਈ ਫਾਇਦਾ ਨਹੀਂ ਭਾਈ। ਫਿਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜੈ ਬਜਰੰਗਬਲੀ ਅਤੇ ਓਮ ਗਣੇਸ਼ਾਏ ਨਮः ਜ਼ਰੂਰ ਲਿਖਿਓ ਤੇ ਫਿਰ ਅੱਗੇ ਵੀ ਤੁਹਾਨੂੰ ਦੱਸਦੇ ਹਾਂ ਕਿਵੇਂ ਰਹੀ ਸਾਡੀ ਯਾਤਰਾ। ਯਾਤਰਾ ਬੇਹੱਦ ਵਧੀਆ ਰਹੀ ਤੇ ਫਿਰ ਮੁੜ ਕੇ ਅਸੀਂ ਯਾਤਰਾ ਕਰਨ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਅਸੀਂ ਪਹੁੰਚ ਗਏ ਤੇ ਟ੍ਰੇਨ ਸਾਨੂੰ ਜਦ ਪਤਾ ਲੱਗਿਆ ਵੀ ਭਾਈ ਦਸ ਪੰਦਰਾਂ ਮਿੰਟ ਦੇ ਵਿੱਚ ਆਉਣ ਵਾਲੀ ਹੈ, ਫਿਰ ਅਸੀਂ ਟ੍ਰੇਨ ਦੀਆਂ ਟਿਕਟਾਂ ਲਿੱਤੀਆਂ ਅਤੇ ਫਿਰ ਅਸੀਂ ਸਟੇਸ਼ਨ ਪਹਿਲਾਂ ਕਹਿੰਦੇ ਇੱਕ ਲਾਈਨ 'ਤੇ ਆਉਣੀ ਹੈ, ਫਿਰ ਕਹਿੰਦੇ ਦੂਸਰੀ ਲਾਈਨ 'ਤੇ ਆਉਣੀ ਹੈ। ਫਿਰ ਅਸੀਂ ਰੋਂਗ ਸਾਈਡ ਇੱਧਰ ਹੀ ਖੜ੍ਹ ਗਏ ਵੀ ਭਾਈ ਉੱਧਰ ਹੀ ਸਾਈਡ ਅਸੀਂ ਜਾਣਾ ਹੀ ਨਹੀਂ, ਇੱਧਰ 'ਤੇ ਹੀ ਚੜ੍ਹ ਜਾਣਾ। ਫਿਰ ਰੋਂਗ ਸਾਈਡ ਤੋਂ ਹੀ ਗੱਡੀ ਦੇ ਵਿੱਚ ਬੈਠੇ ਅਤੇ ਫਿਰ ਕੁਰਾਲੀ ਵੱਲ ਰਵਾਨਾ ਹੋ ਗਏ ਤੇ ਤਕਰੀਬਨ ਸਵਾ ਘੰਟੇ ਬਾਅਦ ਅਸੀਂ ਕੁਰਾਲੀ ਪਹੁੰਚ ਗਏ। ਬੜਾ ਹੀ ਸੋਹਣਾ ਜਿਹੜਾ ਮਨਮੋਹਕ ਦ੍ਰਿਸ਼ ਦਿਖੇ ਉੱਥੇ ਸਾਨੂੰ, ਵਾਤਾਵਰਨ ਦਿਖਿਆ, ਮੀਂਹ ਪੈਂਦਾ ਦਿਖਿਆ ਤੇ ਯਾਤਰਾ ਸਾਡੀ ਬਹੁਤ ਸਫਲ ਹੋਈ ਤੇ ਬਹੁਤ ਨਜ਼ਾਰਾ ਆਇਆ। ਕਾਫੀ ਸਾਲਾਂ ਬਾਅਦ ਟ੍ਰੇਨ 'ਤੇ ਬੈਠੇ ਸੀ। ਤੁਸੀਂ ਵੀ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ।